ਵੱਡੀ ਖਬਰ ਹੁਸ਼ਿਆਰਪੁਰ ਦੇ ਥਾਣਾ ਮਾਡਲ ਟਾਊਨ ਅਧੀਨ ਆਉਂਦੇ ਮੁਹੱਲਾ bhim nagar ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅੱਜ ਦੋ ਘਰਾਂ ਦੇ ਵਿੱਚੋਂ ਗਊ ਮਾਸ ਮਿਲਣ ਤੋਂ ਬਾਅਦ ਮੁਹੱਲੇ ਦੇ ਵਿੱਚ ਜੰਮ ਕੇ ਹੰਗਾਮਾ ਹੋਇਆ। ਹਾਲਾਂਕਿ ਜਿਵੇਂ ਇਸ ਦੀ ਸੂਚਨਾ ਜਿਹੜੀ ਉਹ ਸਮਾਜਿਕ ਕਾਰਕੁਨਾਂ ਨੂੰ ਜਾਂ ਧਾਰਮਿਕ ਸੰਸਥਾਵਾਂ ਦੇ ਨੁਮਾਇੰਦਿਆਂ ਤੱਕ ਪਹੁੰਚਦੀ ਹੈ ਤਾਂ ਉਹ ਵੀ ਤੁਰੰਤ ਮੌਕੇ ਤੇ ਪਹੁੰਚ ਜਾਂਦੇ ਨੇ, ਤਾਂ ਦੇਖਦੇ ਹੀ ਦੇਖਦੇ ਉੱਥੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਜਿਹੜਾ ਜਮਾਵੜਾ ਇਕੱਤਰ ਹੋ ਜਾਂਦਾ ਹੈ। ਹਾਲਾਂਕਿ ਜਿਵੇਂ ਇਸ ਦੀ ਸੂਚਨਾ police ਵਿਭਾਗ ਨੂੰ ਮਿਲਦੀ ਹੈ ਤਾਂ police ਦੇ ਆਲਾ ਅਧਿਕਾਰੀ ਵੀ ਮੌਕੇ ਤੇ ਪਹੁੰਚ ਜਾਂਦੇ ਨੇ, ਤੇ ਜਿਵੇਂ ਹੀ ਇਹ ਸਮਾਜਿਕ ਕਾਰਕੁਨ ਜਾਂ ਧਾਰਮਿਕ ਜਥੇਬੰਦੀਆਂ ਦੇ ਆਗੂ ਮੌਕੇ ਤੇ ਪਹੁੰਚਦੇ ਨੇ ਤਾਂ ਉਹਨਾਂ ਵੱਲੋਂ ਕੁਝ ਇੱਕਾ ਦੁੱਕਾ ਵਿਅਕਤੀਆਂ ਦੀ ਜਿਹੜੀ ਕੁੱਟਮਾਰ ਵੀ ਕੀਤੀ ਜਾਂਦੀ ਹੈ, ਅ, ਜਿਨ੍ਹਾਂ ਨੂੰ police ਵੱਲੋਂ ਬੜੀ ਮੁਸ਼ੱਕਤ ਤੋਂ ਬਾਅਦ ਬਚਾਇਆ ਜਾਂਦਾ ਹੈ ਤੇ police ਉਹਨਾਂ ਨੂੰ ਰਾਉਂਡ ਅਪ ਕਰਕੇ ਹਿਰਾਸਤ ਦੇ ਵਿੱਚ ਲੈ ਕੇ police ਚੌਕੀ ਪੁਰਹੀਰਾ ਵਿਖੇ ਲੈ ਜਾਂਦੀ ਹੈ। ਇਸ ਬਾਬਤ ਜਾਣਕਾਰੀ ਦਿੰਦਿਆਂ ਵੱਖ-ਵੱਖ ਨੁਮਾਇੰਦਿਆਂ ਨੇ ਦੱਸਿਆ ਕਿ ਇਹ ਪੇ- ਇਹ bhim nagar ਮੁਹੱਲੇ ਦੇ ਵਿੱਚ ਹੀ ਦੋ ਪ੍ਰਵਾਸੀਆਂ ਦੇ ਘਰਾਂ ਦੇ ਵਿੱਚੋਂ ਗਊ ਮਾਸ ਬਰਾਮਦ ਹੋਇਆ ਹੈ, ਤੇ ਜਦੋਂ ਇਸ ਦੀ ਸੂਚਨਾ police ਵਿਭਾਗ ਨੂੰ ਮਿਲਦੀ ਹੈ ਤਾਂ police ਵਿਭਾਗ ਕਾਰਵਾਈ ਕਰਨ ਦੇ ਵਿੱਚ ਆਨਾਕਾਨੀ ਕਰਦਾ ਹੈ, ਜਿਸ ਤੋਂ ਬਾਅਦ ਗੁੱਸੇ 'ਚ ਆਈਆਂ ਇਹ ਜਥੇਬੰਦੀਆਂ ਵੱਲੋਂ ਜਿਹੜਾ ਹੁਸ਼ਿਆਰਪੁਰ ਫਗਵਾੜਾ ਮਾਰਗ ਹੈ ਜਾਮ ਕਰ ਦਿੱਤਾ ਜਾਂਦਾ ਹੈ। ਪੁਰਹੀਰਾ ਚੌਂਕੀ ਦੇ ਬਾਹਰ dharna ਪ੍ਰਦਰਸ਼ਨ ਕਰਕੇ ਜ਼ੋਰਦਾਰ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਹਾਲਾਂਕਿ ਦੂਜੇ ਪਾਸੇ ਜੇਕਰ ਆਪਾਂ ਡੀਐਸਪੀ ਦੇਵਦੱਤ ਸ਼ਰਮਾ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਕਿ police ਵੱਲੋਂ ਦੋ ਵਿਅਕਤੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਡਾਕਟਰਾਂ ਦੀ ਇਹ ਜਾਂ- ਇਹ ਟੀਮ ਨੂੰ ਵੀ ਜਿਹੜਾ ਮੌਕੇ ਤੇ ਬੁਲਾਇਆ ਗਿਆ, ਜੋ ਕਿ ਜਾਂਚ ਕਰਨਗੇ ਕਿ ਇਹ ਮਾਸ ਕਿਸ ਜਾਨਵਰ ਦਾ ਹੈ, ਤੇ ਇਸ ਤੋਂ ਬਾਅਦ ਅਗਲੀ ਕਾਰਵਾਈ ਜਿਹੜੀ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਸਰ, ਕੀ ਨਾਮ ਹੈ ਜੀ ਤੁਹਾਡਾ?
ਰੰਜਨ ਕੁਮਾਰ।
ਅ, ਇੱਥੇ dharna ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਾਰਨ ਹੈ ਜੀ ਥਾਣੇ ਬਾਹਰ?
ਇਹ ਮਹੱਲਾ bhim nagar ਪੈਂਦਾ ਇੱਥੇ ਨੇੜੇ ਜੀ, ਪਿੱਛੇ ਲੱਲੀ ਦੇ ਮਹੱਲਾ ਹੈਗਾ, ਉਹ ਰਹਿੰਦੇ ਆ, ਉਹਨਾਂ ਦੇ ਗਊ ਮਾਸ ਫੜ ਹੋਇਆ ਜੀ, ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰਦੀ ਪਈ ਸੀ police, ਉਹਦੇ ਵਾਸਤੇ dharna ਦਿੱਤਾ ਗਿਆ ਸੀਗਾ। ਹੁਣ ਉਹਨਾਂ ਨੇ ਆਪਣੇ ਸਾਡੇ ਦਸ ਬੰਦੇ ਬਿਠਾਏ ਹੋਏ ਅੰਦਰ, ਕਹਿੰਦੇ ਜੋ ਬਣਦੀ ਕਾਰਵਾਈ ਇਹ ਕਰਾਂਗੇ। ਸੈਂਪਲ ਵਾਸਤੇ ਲੈਬ 'ਚ ਭੇਜਤਾ ਹੋਇਆ meat ਇਹਨਾਂ ਨੇ, ਪਰ ਆਪਾਂ ਖੁਦ ਸੈਂਪਲ ਕਰਾਵਾਂਗੇ ਉਸ ਚੀਜ਼ ਦਾ।
ਭਾਈ ਸਾਹਿਬ, ਕਿੰਨੀ ਕੁ ਮਾਤਰਾ ਦੇ ਵਿੱਚ ਫੜ ਹੋਇਆ ਹੈ?
ਇਹ ਵੀਹ ਪੱਚੀ ਤੀਹ ਕਿਲੋ ਸੀ, ਇੱਕ ਡਰਮ 'ਚ ਭਰਿਆ ਸੀ ਪੂਰਾ ਹੀ, ਦਸ ਘਰਾਂ 'ਚ ਅਸੀਂ ਟੋਟਲ।
ਕੀ ਲੱਗਦਾ ਹੈ ਕਿਤੋਂ ਇੱਥੋਂ ਸਪਲਾਈ ਸਪਲੂਈ ਕਿਤੇ ਕਰਦੇ ਹੋਣਗੇ, ਕੀ ਜਾਪਦਾ ਹੈ ਤੁਹਾਨੂੰ?
ਹਾਂਜੀ ਹਾਂਜੀ, ਕੁਝ ਹਾਂ ਨਹੀਂ, ਕੁਛ ਇੱਦਾਂ ਹੀ ਸੀ, ਕੁਛ ਸਪਲਾਈ ਕਰਦੇ ਆ।
ਤੇ ਹੁਣ police ਵੱਲੋਂ ਉਚਿਤ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਸਾਡੇ ਬੰਦੇ ਬੈਠੇ ਹੋਏ ਅੰਦਰ, ਜੋ ਵੀ ਕਾਰਵਾਈ ਹੋਊਗੀ ਉਹ ਕਰਾਂਗੇ, ਪਰ ਉਹ ਕਹਿੰਦੇ ਹਜੇ ਕੀਤਾ ਕੋਈ ਤਾਂ ਹੀ ਤੁਹਾਨੂੰ ਲਾਇਆ ਸੀ ਆਪਾਂ।
ਹੁਣ police ਪ੍ਰਸ਼ਾਸਨ ਨੇ ਕੀ ਕਿਹਾ, dharna ਜਿਹੜਾ ਚੱਕ ਗਿਆ, ਚੱਕ ਲਿਆ ਗਿਆ?
ਉਹ ਸਾਡੇ ਨਾਲ ਗੱਲ ਕਰਨ ਲੱਗੇ ਆ, ਕਹਿੰਦੇ ਬਣਦੀ ਕਾਰਵਾਈ ਹੁਣ ਤੁਹਾਡੇ ਸਾਹਮਣੇ ਕਰਾਂਗੇ। ਤਾਂ ਜਿਹੜਾ ਗਊ ਮਾਸ ਹੈਗਾ ਉਹ ਸੈਂਪਲ ਵਾਸਤੇ ਭੇਜਿਆ ਹੋਇਆ ਵਾ, ਔਰ ਜਿਹੜਾ ਹੋਰ ਵੀ ਹੈਗਾ ਸਾਡਾ ਬੰਦਾ ਆਪਣਾ ਆਪ ਲੈ ਜਾ ਕੇ ਸੈਂਪਲ ਕਰਾਊਗਾ ਚੈੱਕ।
ਕੀ ਕਹਿਣਾ ਚਾਹੋਗੇ, ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ ਸ਼ਹਿਰ ਦੇ ਵਿੱਚ ਹੀ?
ਇਹ ਸਾਡੇ ਹਿੰਦੂ ਸਨਾਤਨ ਧਰਮ ਵਾਸਤੇ ਤਾਂ ਸਭ ਤੋਂ ਮਤਲਬ ਕਿ ਸ਼ਰਮਨਾਕ ਘਟਨਾ ਹੈਗੀ ਆ। ਆਪਾਂ ਚਾਹਾਂਗੇ ਕਿ police ਜਿਹੜੇ ਵੀ ਪਿੱਛੇ ਮੁਹੱਲੇ 'ਚ ਰਹਿੰਦੇ ਪਏ ਆ, ਉਹਨਾਂ ਦੀ ਆਈਡੀ, ਕਿੱਥੋਂ ਆਏ ਆ, ਕਿੱਥੋਂ ਬਸੇ ਆ, ਪਿੱਛੋਂ ਚੈੱਕ ਕਰੇ ਤੇ ਸਾਨੂੰ ਤਸੱਲੀ ਮਿਲੇ ਤੇ ਹਾਂ ਇਹ ਸਾਡੇ ਹਿੰਦੁਸਤਾਨ ਦੇ ਹੀ ਹੈਗੇ ਆ।
ਹਾਂਜੀ ਭਾਈ, ਕੀ ਨਾਮ ਹੈ ਆਪਣਾ?
ਦਿਨੇਸ਼ ਕੁਮਾਰ।
ਇਹ ਕੀ ਮਾਮਲਾ ਹੋਇਆ ਸਾਰਾ?
ਸਰ, ਇਹ ਪਹਿਲੇ ਵੀ ਇੱਕ ਦੋ ਵਾਰੀ ਕੀਤੇ ਸੀਗੇ, ਇਹਨਾਂ ਨੂੰ ਮੈਂ ਸਮਝਾਇਆ, ਮੈਂ ਕਿਹਾ ਵੀ ਇੱਦਾਂ ਨਾ ਲੈ ਕੇ ਆਓ ਇੱਥੇ ਮੁਹੱਲੇ 'ਚ। ਅਹ ਤੇ ਨਾਲ ਮੇਰੇ ਵਿਨੈ ਕੁਮਾਰ ਸੀਗੇ।
ਕਿਹੜਾ ਮਹੱਲਾ ਸੀ ਤੇ ਕੀ ਕੰਮ ਸੀਗਾ ਉਹ ਕਰਦੇ ਹੋ?
ਆਪ ਉਹ ਭੀਮ ਨਗਰ ਜੀ।
ਤੇ ਮੁਹੱਲਾ bhim nagar, ਵਾਰਡ ਨੰਬਰ ਸਤਾਰਾਂ। ਤੇ ਇਹਨੂੰ ਪਹਿਲੇ ਕਿਹਾ ਤਾਂ ਇਹ ਕਹਿੰਦੇ ਜੀ ਨਹੀਂ, ਆਪਾਂ ਹੁਣ ਹੁਣ ਨਹੀਂ ਖਾਣਾ, ਛੱਡ ਦੇਣਾ ਜੀ। ਫੇਰ ਹੁਣ ਫੇਰ ਦੁਬਾਰਾ ਇਹੀ ਕੰਮ। ਅੱਜ ਮੈਂ ਸਵੇਰੇ ਖੜਾ ਸੀਗਾ ਆਪਣੇ ਘਰ ਤੋਂ ਬਾਹਰ ਤੇ ਇਹ ਡਰਮ ਲੈ ਕੇ ਸਵੇਰੇ ਨਿਕਲੇ। ਜਦੋਂ ਨਿਕਲੇ ਤਾਂ ਅਸੀਂ ਉਹਦੇ ਅਸੀਂ ਚਾਰ ਪੰਜ ਮੁੰਡੇ ਸੀਗੇ, ਅਸੀਂ ਉਹਨਾਂ ਦੇ ਮਗਰ ਲੱਗ ਗਏ। ਮੈਂ ਕਿਹਾ ਦੇਖਦੇ ਕਿੱਧਰੋਂ ਲੈ ਕੇ ਕਿੱਦਾਂ ਜਾਂਦਾ ਆ ਕਿਤੋਂ। ਫੇਰ ਉਹ ਆਏ, ਜਦੋਂ ਲੈ ਕੇ ਮੈਨੂੰ ਦੇਖ ਲਿਆ ਉਹਨਾਂ ਨੇ, ਡਰਮ ਫਟਾਫਟ ਖਾਲੀ ਕਰਕੇ ਤੇ ਘਰਾਂ 'ਚ ਵੰਡ ਲਏ ਉਹਨਾਂ ਨੇ ਆਪਸ 'ਚ।
ਕੀ ਸੀਗਾ ਡਰਮ 'ਚ?
ਇਹ ਜੀ ਗਊ ਦਾ meat ਸੀ।
ਅੱਛਾ।
ਤੇ ਫੇਰ ਇਹਨਾਂ ਨੂੰ ਅਹ, ਫੇਰ ਦੌੜਨ ਲੱਗੇ, ਕਹਿੰਦਾ ਮੈਂ ਉਹ ਫੇਰ ਘਰ ਨਾ ਵੜਨ ਦੇਵੇ ਜੀ। ਫੇਰ ਪ੍ਰਸ਼ਾਸਨ ਨੂੰ ਸੱਦਿਆ ਤੇ ਦੋ ਜਣੇ ਆਏ ਤੇ ਉਹ ਕ- ਅਹ, ਪ੍ਰਸ਼ਾਸਨ ਨੂੰ ਵੀ ਨਹੀਂ ਮੰਨਦੇ ਸੀਗੇ। ਉਹ ਕਹਿੰਦਾ ਨਹੀਂ ਨਹੀਂ, ਮੈਂ ਨਹੀਂ ਵੜਨ ਦੇਣਾ ਘਰ। ਅਸੀਂ ਧੱਕੇ ਰਹੇ, ਯਾਨੀ ਕਿ ਚਾਰ ਪੰਜ ਮੁੰਡੇ ਵੜ ਗਏ। ਤਿੰਨ ਘਰਾਂ 'ਚੋਂ ਤਾਂ ਕੱਢ ਲਏ ਜੀ। ਜਦੋਂ ਚੌਥੇ ਘਰਾਂ 'ਚ ਗਏ ਤੇ ਚੌਥੇ ਘਰ ਵਾਲੇ ਉਹ ਸਾਰੇ ਪੈ ਗਏ, ਜਨਾਨੀ ਤੇ ਮੁੰਡੇ, ਨਿਆਣੇ ਨਿਆਣੇ ਸਾਰੇ ਪੈ ਗਏ, ਟੁੱਟ ਗਏ ਜੀ ਮੇਰੇ ਉੱਤੇ, ਅਹ ਮੇਰੇ ਨਾਲ ਜਿਹੜੇ ਮੁੰਡੇ ਸੀਗੇ ਉਹਨਾਂ ਦੇ ਉੱਤੇ ਵੀ।
ਹੁਣ ਤੁਹਾਨੂੰ ਧਮਕੀ ਵਗੈਰਾ ਵੀ ਦਿੱਤੀ ਹੈ ਕੋਈ ਉਹਨਾਂ ਨੇ?
ਹੁਣ ਹਾਂ- ਹਾਂਜੀ ਹਾਂਜੀ ਹੁਣ ਮੈਨੂੰ ਕਹਿੰਦੇ ਕਹਿੰਦੇ ਅਸੀਂ ਤਾਂ ਛੁੱਟ ਕੇ ਆ ਜਾਣਾ ਆ, ਤੇ ਕਹਿੰਦਾ ਤੁਹਾਨੂੰ ਨਹੀਂ ਛੱਡਣੇ ਆ, ਅਸੀਂ ਤੁਹਾਨੂੰ ਮਾਰ ਦੇਣੇ ਆ।
ਤੁਸੀਂ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਇਹਦੀ ਹੁਣ?
ਜੇ ਇਹਨਾਂ ਦੇ ਸਖ- ਅਹ ਕਾਰਵਾਈ ਹੋਈ ਹੋਵੇ ਤੇ।
ਇਹਦੀ ਆਪਾਂ ਕੋਈ ਕੰਪਲੇਂਟ ਵੀ ਕੀਤੀ ਕਿਤੇ?
ਪਹਿਲਾਂ ਵੀ ਹੋਇਆ ਹੈ ਮਾਮਲਾ ਕਦੀ ਏਦਾਂ?
ਅ, ਹਾਂ- ਨਹੀਂ ਨਹੀਂ, ਪਹਿਲੇ ਨਹੀਂ ਹੋਇਆ ਜੀ। ਪਹਿਲੇ ਉਹਨਾਂ ਨੂੰ ਆਪਾਂ ਜਿਹੜੇ ਅਹ, ਪਹਿਲੇ ਐਮਸੀ ਸੀਗਾ ਜਿਹੜੇ, ਉਹਨਾਂ ਨੂੰ ਦੱਸੇ ਸੀਗੇ ਤੇ ਉਹਨਾਂ ਨੇ ਜਾ ਮੇਰੇ ਨਾਲ ਜਾ ਕੇ ਉਹਨਾਂ ਨੂੰ ਸਮਝਾ ਕੇ ਆਏ ਸੀਗੇ। ਕਹਿੰਦੇ ਹੁਣ ਨਾ ਖਾਇਓ, ਕਹਿੰਦਾ ਜੀ ਨਹੀਂ ਖਾਣਾ। ਇਹ ਫੇਰ ਦੁਬਾਰਾ ਕੰਮ ਸ਼ੁਰੂ ਕਰਤਾ ਸੀ ਜੀ। ਤਾਂ ਅਸੀਂ ਉਹਨਾਂ ਦੇ ਮਗਰ ਲੱਗੇ ਸੀ। ਮੈਂ ਕਿਹਾ ਇਹ ਇੱਥੇ ਨਹੀਂ ਚੱਲਣ ਦੇਣਾ। ਪਰ ਔਰ ਸਰ ਇਹ ਕਿੱਥੇ ਦਾ ਆ, ਨਹੀਂ ਆ, ਇਹਨਾਂ ਦਾ ਪਤਾ ਨਹੀਂ ਹੈਗਾ ਇਹਨਾਂ ਨੂੰ।
ਇਹ ਕੱਟ ਵੱਟ ਕਿੱਥੇ ਕਰਦੇ ਆ?
ਇਹ ਕਾਰੋਬਾਰ ਜੀ, ਇਹ ਭੇਸ ਬਦਲ ਕੇ ਕਦੇ ਕੁਝ ਬਣ ਜਾਣਾ ਜੀ, ਬਣ ਕੇ ਮੰਗਦੇ ਪੈਸੇ ਲੋਕਾਂ ਦੇ।
ਕਟਿੰਗ ਕਿੱਥੇ ਕਰਦੇ, ਕਟਿੰਗ?
ਕਟਿੰਗ ਦਾ ਪਤਾ ਨਹੀਂ ਜੀ ਕਿੱਥੇ ਕਰਦੇ, ਕੀ ਪਤਾ ਘਰਾਂ 'ਚ ਕਰਦੇ ਹੋਣਗੇ। ਇਹਨਾਂ ਦਾ ਪਤਾ ਨਹੀਂ ਲੱਗਦਾ ਜੀ ਕਿੱਥੋਂ ਕਟਿੰਗ ਕਰਕੇ ਲੈ ਕੇ ਆਉਂਦੇ ਡਰਮ ਭਰ ਭਰ ਕੇ।
ਅੱਜ ਇੱਕ ਇਹਨਾਂ ਨੂੰ ਇਨਫੋਰਮੇਸ਼ਨ ਕਲੈਕਟ ਹੋਈ ਸੀ ਥਾਣੇ ਪੋਰੀ ਨਾ ਕਿ ਇੱਥੇ ਕੋਈ ਨਜਾਇਜ਼ ਮਾਸ ਜਿਹੜਾ ਹੈਗਾ ਉਹ ਹੈ, ਜਿਹਨੂੰ ਅਸੀਂ meat ਕਹਿ ਰਹੇ ਹਾਂ, ਉਹ ਕਿਸ ਜਾਨਵਰ ਦਾ ਹੈਗਾ ਉਹ ਆਫਟਰ ਦਾ ਟੈਸਟ ਲੈਬੋਰਟਰੀ ਤੋਂ ਹੀ ਪਤਾ ਲੱਗੇਗਾ। ਪਰ ਸਸਪੈਕਟ ਜਿਹੜਾ ਸ਼ੱਕ ਜ਼ਾਹਰ ਕੀਤਾ ਗਿਆ, ਉਹਦੇ ਮੁਤਾਬਕ ਅਸੀਂ ਇਹਨੂੰ ਜਿਹੜੀ ਹੈਗੀ ਆ ਬੰਦਿਆਂ ਨੂੰ ਰਾਉਂਡ ਅਪ ਕਰਕੇ ਅਸੀਂ ਕਾਰਵਾਈ ਕਰ ਰਹੇ ਹਾਂ। ਸ਼ੱਕ ਇਹ ਹੈ ਕਿ ਇਹ ਇਹਨਾਂ ਦੇ ਮੁਤਾਬਕ ਕਿ ਇਹ ਕਿਸੇ ਜਾਨਵਰ ਦਾ ਮਾਸ ਹੈਗਾ ਤੇ ਜਿਹੜਾ ਕਿ ਇਲੀਗਲ ਇਹਨਾਂ ਨੇ ਇਹ ਸੇਲ ਕੀਤਾ।
ਇਹ ਕੌਣ ਸੀਗੇ ਬੰਦੇ ਇਹ ਤੇ?
ਇਹ ਬੰਦੇ ਸੀਗੇ ਜੀ, ਇੱਕ ਦਾ ਨਾਂ ਤੇ ਸਿਮਨ ਹੈ, ਦੂਸਰਾ ਨੂਰੋ ਲੇਡੀ ਹੈ ਕੋਈ। ਜਿਹੜੀ ਨੂਰੋ ਲੇਡੀ ਹੈ, ਇਹ ਬੇਸਿਕਲੀ ਇਹ ਭੀਮ ਨਗਰ ਦੇ ਹੈਗੇ ਨੇ ਤੇ ਪ੍ਰਵਾਸੀ ਹੈਗੇ ਆ ਜੀ। ਇਹ ਬੈਕਗ੍ਰਾਉਂਡ ਇਹਨਾਂ ਦੀ ਹੈ ਕਿ ਪਿੱਛੇ ਰਹਿਣ ਵਾਲੇ ਇਹ ਅਦਰ ਸਟੇਟਸ ਦੇ ਆ, ਲਾਈਕ that Kerala ਵਗੈਰਾ। ਉਹ ਹੁਣ ਆ ਕੇ ਅਸੀਂ ਇਨਵੈਸਟੀਗੇਸ਼ਨ ਦੇ ਐਫ ਆਈ ਆਰ ਜਿਹੜੀ ਅਸੀਂ ਅੱਠ ਕਾਊ ਸਲੈਕਟਰ ਐਕਟ ਦੇ ਵਿੱਚ ਦਰਜ ਕਰ ਰਹੇ ਹਾਂ। ਉਸ ਤੋਂ ਬਾਅਦ ਜੋ ਇਨਵੈਸਟੀਗੇਸ਼ਨ ਚ ਆਏਗਾ, ਉਹਦੇ ਮੁਤਾਬਕ ਅੱਗੇ ਕਾਰਵਾਈ ਕੀਤੀ।
ਕੀ ਪਹਿਲੋਂ
ਇਹ ਸ਼ਾਪ ਸੀਗੀ ਇਹਦੀ ਸ਼ਾਇਦ।
ਸਰ, ਪਹਿਲਾਂ ਵੀ ਇਹਨਾਂ ਦੀ ਕੋਈ ਕੰਪਲੇਂਟ ਏਦਾਂ ਮਹੱਲੇ ਚੋਂ ਆਈ ਹੈ?
ਨਹੀਂ, ਪਹਿਲਾਂ ਨਹੀਂ ਸਾਡੇ ਕੋਲ ਨਹੀਂ ਕੋਈ ਜੀ ਪਹੁੰਚੀ।
ਕੋਈ ਪਹਿਲੋਂ ਵੀ ਇਹਨਾਂ ਦੇ ਅਪਰਾਧਿਕ ਮਾਮਲੇ ਕੋਈ ਦਰਜ ਸੀਗੇ ਕੋਈ ਇਹਨਾਂ ਦੇ?
ਪਹਿਲਾਂ ਇਹ ਇਹੋ ਜਿਹਾ ਕੋਈ ਅਹ, ਮਾਮਲਾ ਪਹਿਲਾਂ ਦਰਜ ਨਹੀਂ ਸੀ ਹੋਇਆ।
ਤੇ ਹੁਣ ਇਹਨਾਂ ਤੇ ਕੀ ਬਣਦੀ ਕਾਰਵਾਈ ਕੀਤੀ ਗਈ?
ਅੱਠ cow selector act, eight cow selector act.
Inspiring innovation, G N A.
University. Inspiring.